ਤੇ ਹੁਣ ਤੁਸੀਂ ਦੇਖਿਓ ਜਿਹੜੀਆਂ mulberry, ਸਹਿਤੂਤ ਜਾਂ ਗੋਲਾ, ਉਹਨਾਂ ਦਾ ਮੀਂਹ ਪੈਂਦਾ ਦੇਖਿਓ ਤੁਸੀਂ। ਇਹ mulberry ਤੋੜਨ, ਤੁਸੀਂ mulberry ਵੀ ਕਹਿ ਸਕਦੇ ਹੋ, ਸਹਿਤੂਤ ਵੀ ਕਹਿ ਸਕਦੇ ਹੋ। ਉਹਦੇ ਵਾਸਤੇ ਮੈਂ ਇੱਕ ਇਸ ਤਰ੍ਹਾਂ ਵੱਡਾ ਸਾਰਾ ਕੱਪੜਾ ਲੈ ਕੇ ਆਈ ਆ ਪੱਗ ਦਾ। ਇਹਦੇ ਵਿੱਚ ਮੈਂ ਸੈਂਟਰ 'ਚ ਇਸ ਤਰ੍ਹਾਂ ਸੀਨ ਲਗਾ ਲਈ ਆ ਤਾਂ ਕਿ ਇਹਦੀ ਚੌੜਾਈ ਜਿਹੜੀ ਉਹ ਵੱਧ ਜਾਵੇ। ਤੇ ਹੁਣ ਆਪਾਂ ਇਹਨੂੰ ਵਿਛਾਵਾਂਗੇ mulberry ਦੇ ਬੂਟੇ ਦੇ ਥੱਲੇ, ਕਿਉਂਕਿ ਇਹ ਹੱਥ ਲਾਇਆ ਹੀ ਡਿੱਗਦੀਆਂ ਜਾ ਰਹੀਆਂ ਵਾ। ਤੇ ਇਹਨੂੰ ਆਪਾਂ ਹੈਗਾ ਵਾ ਡਰਾਈ ਕਰਨਾ, ਕਿਉਂਕਿ ਹਰੀਆਂ ਤਾਂ ਹੁਣ ਇਹ ਇੰਨੀਆਂ ਖਾ ਨਹੀਂ ਹੁੰਦੀਆਂ, ਰੋਜ਼ ਦੀਆਂ ਕਿੰਨੀਆਂ ਕੁ ਆਪਾਂ ਖਾ ਲਾਂਗੇ ਜੂਸ ਦੇ ਵਿੱਚ। ਤੇ ਇਹਨੂੰ ਮੈਂ ਹੁਣ ਡਰਾਈ ਕਰ ਲੈਣਾ ਵਾ ਤਾਂ ਕਿ ਆਪਾਂ ਸਾਰੀਆਂ ਗਰਮੀਆਂ ਇਹਨਾਂ ਦੀ ਵਰਤੋਂ ਕਰ ਸਕੀਏ। ਵੈਸੇ ਇਹ ਸਾਰੀਆਂ ਵੇਸਟ ਹੀ ਹੋ ਜਾਣੀਆਂ, ਕਿਉਂਕਿ ਹੁਣ ਬਿਲਕੁਲ ਪੱਕ ਗਈਆਂ ਵਾ। ਤੁਸੀਂ ਦੇਖ ਸਕਦੇ ਹੋ ਥੱਲੇ ਇਹਨਾਂ ਦਾ ਕਿਸ ਤਰ੍ਹਾਂ ਢੇਰ ਲੱਗ ਗਿਆ, ਕਾਲੀਆਂ ਕਾਲਾ ਥਾਂ ਹੀ ਕਾਲਾ ਹੋ ਗਿਆ ਥੱਲਿਓਂ। ਤੇ ਹੁਣ ਸਭ ਤੋਂ ਪਹਿਲਾਂ ਮੈਂ ਵਿਛਾ ਲਵਾਂ ਪੱਗ, ਫਿਰ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਖਾ ਲਈ ਆ। ਤੇ ਹੁਣ ਤੁਸੀਂ ਦੇਖਿਓ ਜਿਹੜੀਆਂ mulberry, ਸਹਿਤੂਤ ਜਾਂ ਗੋਲਾ, ਉਹਨਾਂ ਦਾ ਮੀਂਹ ਪੈਂਦਾ ਦੇਖਿਓ ਤੁਸੀਂ। ਹਜੇ ਵੀ ਅੱਧੀਆਂ ਬਾਹਰ ਡਿੱਗ ਰਹੀਆਂ ਆ, ਕਿਉਂਕਿ ਪੱਗ ਦੀ ਜਿਹੜੀ ਚੌੜਾਈ ਆ ਨਾ ਉਹ ਘੱਟ ਆ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਆਪਾਂ ਝਾੜ ਲਈ ਆ ਤੇ ਕਿੰਨੀਆਂ ਸਾਰੀਆਂ ਹੋ ਗਈਆਂ ਇਹ। ਹੁਣ ਇਹਨਾਂ ਨੂੰ ਆਪਾਂ ਇਕੱਠੀਆਂ ਕਰੀਏ ਤੇ ਇਸੇ ਤਰ੍ਹਾਂ ਆਪਾਂ ਪੱਗ ਜਿਹੜੀ ਆ ਉਹ ਦੂਜੀ ਸਾਈਡ ਵਿਛਾ ਲਵਾਂਗੇ ਲਿਜਾ ਕੇ। ਜਿਹੜੇ ਪੱਤੇ ਵਗੈਰਾ ਵਿੱਚ ਪੈ ਗਏ ਆ ਥੋੜੇ ਬਾਹਲੇ, ਉਹ ਆਪਾਂ ਇਹਨਾਂ ਨੂੰ ਘਰ ਲਿਜਾ ਕੇ ਜਿਹੜੇ ਵਿੱਚੋਂ ਸਾਫ਼ ਕਰ ਲਵਾਂਗੇ। ਜਿਹੜਾ ਕੱਪੜਾ ਉਹ ਵਿਛਾ ਲਿਆ ਆ ਤੇ ਦੂਜੀ ਸਾਈਡ ਤੋਂ ਵੀ ਆਪਾਂ ਇਹਨੂੰ ਇੱਦਾਂ ਹੀ ਹਿਲਾ ਹਿਲਾ ਕੇ ਝਾੜ ਦੇਵਾਂਗੇ, ਕਿਉਂਕਿ ਜੇ ਆਪਾਂ ਹੱਥਾਂ ਨਾਲ ਤੋੜਾਂਗੇ ਤਾਂ ਮੈਨੂੰ ਲੱਗਦਾ ਵੀ 5-6 ਦਿਨ ਤੋੜਨ ਨੂੰ ਹੀ ਲੱਗ ਜਾਣੇ ਇੰਨੀਆਂ ਗੋਲਾਂ, ਫੇਰ ਵੀ ਨਹੀਂ ਸ਼ਾਇਦ ਟੁੱਟਣੀਆਂ। ਮੇਰੇ ਹਿਸਾਬ ਦੇ ਨਾਲ ਇੰਨਾ ਫਲ ਜਿਹੜਾ ਹੋਰ ਕੋਈ ਵੀ ਜਿਹੜਾ ਦਰਖਤ ਵਾ ਉਹ ਆਪਾਂ ਨੂੰ ਨਹੀਂ ਦਿੰਦਾ।
ਤੁਸੀਂ ਦੇਖ ਸਕਦੇ ਹੋ, ਗੋਲਾਂ ਆਪਾਂ ਜਿਹੜੀਆਂ ਸਾਰੀਆਂ ਝਾੜ ਲੀਆਂ, ਲਗਭਗ 7-8 ਕਿਲੋ ਦੇ ਕਰੀਬ ਇਹ ਹੋ ਚੁੱਕੀਆਂ ਹੋਣੀਆਂ। ਤੇ ਹੁਣ ਚੱਲਦੇ ਹਾਂ ਆਪਾਂ ਘਰ। mulberry ਸਾਰੀਆਂ ਦੇਖੋ ਮੈਂ ਤੋੜ ਕੇ ਲੈ ਆਈ ਆ ਤੇ ਲਗਭਗ 6 ਕਿਲੋ ਤੋਂ ਥੋੜ੍ਹੀਆਂ ਜਿਹੀਆਂ ਉੱਪਰ ਹੋਈਆਂ ਇਹ। ਤੇ ਸੁਕਾ ਕੇ ਆਪਾਂ ਦੇਖਾਂਗੇ ਕਿ ਕਿੰਨੀਆਂ ਕੁ ਹੋ ਜਾਂਦੀਆਂ ਆ। ਤੇ ਮੈਂ ਸਾਰੀਆਂ ਨੂੰ ਇਸ ਤਰ੍ਹਾਂ ਖਿਲਾਰ ਕੇ ਤੇ ਧੁੱਪੇ ਪਾ ਦਿੱਤਾ ਵਾ। ਲਗਭਗ ਹਫਤਾ ਲੱਗ ਜਾਣਾ ਇਹਨਾਂ ਨੂੰ ਸੁੱਕਣ ਨੂੰ। ਤੇ ਤੁਸੀਂ ਵੀ ਜੇ ਤੁਹਾਡੇ ਬੂਟਾ ਘਰ ਲਗਾਇਆ ਹੋਇਆ ਤੇ ਇੰਨੀਆਂ ਜ਼ਿਆਦਾ ਨਹੀਂ ਖਾ ਸਕਦੇ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਡਰਾਈ ਕਰ ਸਕਦੇ ਹੋ, ਕਿਉਂਕਿ ਇਹ ਡਰਾਈ ਫਰੂਟ ਦੇ ਵਿੱਚ ਵੀ ਇਸ ਤਰ੍ਹਾਂ ਤੁਹਾਨੂੰ ਮਿਲ ਜਾਂਦੀਆਂ ਜੇ ਤੁਸੀਂ ਲੈਣੀਆਂ ਹੋਣ ਤਾਂ। ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣ ਦਿੰਨੇ ਆ ਇਸ ਤਰ੍ਹਾਂ ਹੀ, ਤੇ ਜਿੱਦਣ ਸੁੱਕ ਜਾਣਗੀਆਂ ਫਿਰ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਜਿਹੜੀ ਸ਼ੇਅਰ ਕਰ ਦਾਂਗੇ ਕਿ ਆਪਾਂ ਇਹਨਾਂ ਨੂੰ ਕਿੱਥੇ ਕਿੱਥੇ ਵਰਤ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।